ਪਾਤੜਾਂ ਦੇ ਵਾਰਡ ਨੰਬਰ ਗਿਆਰਾਂ ਦੀ ਚੌਵੀ ਫਰਵਰੀ ਨੂੰ ਹੋਈ ਜਿਮਨੀ ਚੋਣ ਦੌਰਾਨ ਪੋਲਿੰਗ ਬੂਥ ਤੇ ਹੋਏ ਕਬਜ਼ੇ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਮਗਰੋਂ ਮਾਮਲਾ ਚੋਣ ਕਮਿਸ਼ਨਰ ਦਫ਼ਤਰ ਤੱਕ ਪਹੁੰਚਣ ਤੇ ਜ਼ਿਲ੍ਹਾ ਪੁਲਿਸ ਮੁਖੀ ਦੇ ਹੁਕਮਾਂ ਤੇ ਪੁਲਿਸ ਨੇ ਅਣਪਛਾਤੇ ਲੋਕਾਂ ਦੇ ਖਿਲਾਫ ਕੇਸ ਦਰਜ ਕਰਕੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਸ ਦੇ ਨਾਲ ਹੀ ਅਕਾਲੀ ਆਗੂਆਂ ਦੇ ਵਫਦ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ ਅਤੇ ਡਿਪਟੀ ਕਮਿਸ਼ਨਰ patiala ਨੇ ਚੋਣ ਅਫਸਰ ਕਮ ਤਹਿਸੀਲਦਾਰ ਪਾਤੜਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਹੈ। ਦੱਸਣਯੋਗ ਹੈ ਕਿ ਸਾਬਕਾ ਨਗਰ ਕੌਂਸਲ ਪ੍ਰਧਾਨ ਰਾਜਕੁਮਾਰ ਸਿੰਗਲਾ ਦੀ ਮੌਤ ਮਗਰੋਂ ਖਾਲੀ ਹੋਈ ਪਾਤੜਾਂ ਦੇ ਉਕਤ ਵਾਰਡ ਦੀ ਸੀਟ ਲਈ congress ਨੇ ਰਾਜਕੁਮਾਰ ਦੇ ਪੋਤਰੇ ਵਿਵੇਕ ਸਾਰੂ ਨੂੰ ਟਿਕਟ ਦਿੱਤੀ ਸੀ। ਉੱਥੇ ਹੀ ਅਕਾਲੀ ਦਲ ਨੇ ਸ਼ਿਵਚੰਦ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਸੀ। ਵੋਟਾਂ ਵਾਲੇ ਦਿਨ ਸਵੇਰ ਤੋਂ ਹੀ ਅਕਾਲੀ ਉਮੀਦਵਾਰ ਦੇ ਸਮਰਥਕ ਬਜ਼ੁਰਗਾਂ ਦੀਆਂ ਵੋਟਾਂ ਧੱਕੇ ਨਾਲ ਲਿਜਾ ਕੇ ਪਾਉਣ ਦੇ ਦੋਸ਼ ਕਾਂਗਰਸੀ ਉਮੀਦਵਾਰਾਂ ਤੇ ਲੱਗਦੇ ਰਹੇ, ਜਿਸ ਕਰਕੇ ਕਈ ਵਾਰ ਸਥਿਤੀ ਹੰਗਾਮਾਪੂਰਨ ਬਣਦੀ ਰਹੀ। ਇਸ ਤੋਂ ਇਲਾਵਾ ਉਹਨਾਂ ਵੱਲੋਂ congress ਦੇ ਆਗੂਆਂ ਤੇ ਪੋਲਿੰਗ ਬੂਥਾਂ ਤੇ ਕਬਜ਼ੇ ਕੀਤੇ ਜਾਣ ਦਾ ਵੀ ਕਾਫੀ ਰੌਲਾ ਪਾਇਆ, ਪਰ ਚੋਣ ਅਮਲੇ ਨੇ congress ਦੇ ਉਮੀਦਵਾਰ ਨੂੰ ਜੇਤੂ ਕਰਾਰ ਦੇ ਦਿੱਤਾ। ਇਸ ਮਾਮਲੇ ਵਿੱਚ ਨਵਾਂ ਮੋੜ ਉਸ ਵੇਲੇ ਆਇਆ ਜਦੋਂ ਬੂਥ ਤੇ ਕਬਜ਼ਾ ਕਰਕੇ ਵੋਟਾਂ ਪੋਲ ਕੀਤੇ ਜਾਣ ਦੀ ਵੀਡੀਓ ਵਾਇਰਲ ਹੋ ਗਈ, ਜਿਸ ਮਗਰੋਂ ਹਰਕਤ ਵਿੱਚ ਆਏ ਪ੍ਰਸ਼ਾਸਨ ਨੇ ਇਸ ਚੋਣ ਰੱਦ ਕਰਨ ਅਤੇ ਬੂਥ ਤੇ ਕਬਜ਼ਾ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਸਿਫਾਰਿਸ਼ ਚੋਣ ਕਮਿਸ਼ਨਰ ਨੂੰ ਕੀਤੀ। ਜ਼ਿਲ੍ਹਾ ਪੁਲਿਸ ਮੁਖੀ ਦੀਆਂ ਹਦਾਇਤਾਂ ਮਗਰੋਂ ਥਾਣਾ ਪਾਤੜਾਂ ਵਿੱਚ ਇਸ ਸੰਬੰਧੀ ਧਾਰਾ ਇੱਕ ਸੌ ਬੱਤੀ, ਇੱਕ ਸੌ ਤੇਤੀ, ਇੱਕ ਸੌ ਚੌਂਤੀ ਅਤੇ ਪੈਂਤੀ ਏ ਦੇ ਤਹਿਤ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਦੂਜੇ ਪਾਸੇ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸੁਰਜੀਤ ਸਿੰਘ ਰਖੜਾ ਅਤੇ ਸਾਬਕਾ ਵਿਧਾਇਕਾ ਬੀਬੀ ਵਨਿੰਦਰ ਕੌਰ ਲੂੰਬਾ ਦੀ ਅਗਵਾਈ ਵਿੱਚ ਜ਼ਿਲ੍ਹੇ ਦੇ ਸਾਰੇ ਹਲਕਿਆਂ ਦੇ ਅਕਾਲੀ ਦਲ ਦੇ ਮੁਖੀਆਂ ਤੇ ਵਫਦ ਨੇ ਡਿਪਟੀ ਕਮਿਸ਼ਨਰ patiala ਨੂੰ ਮਿਲ ਕੇ ਇਸ ਮਾਮਲੇ ਵਿੱਚ ਸਖਤ ਕਾਰਵਾਈ ਕੀਤੇ ਜਾਣ ਦੀ ਮੰਗ ਕੀਤੀ, ਜਿਸ ਮਗਰੋਂ ਤਹਿਸੀਲਦਾਰ ਪਾਤੜਾਂ ਨੂੰ ਜਾਰੀ ਕੀਤੇ ਗਏ ਕਾਰਨ ਦੱਸੋ ਨੋਟਿਸ ਮਗਰੋਂ ਚੋਣ ਅਮਲੇ ਅਤੇ ਵੀਡੀਓ ਵਿੱਚ ਦਿਖਾਈ ਦਿੰਦੇ ਬੂਥ ਤੇ ਕਬਜ਼ਾ ਕਰਨ ਵਾਲਿਆਂ ਦੀਆਂ ਮੁਸ਼ਕਲਾਂ ਵਧਦੀਆਂ ਦਿਖਾਈ ਦੇ ਰਹੀਆਂ ਨੇ।
ਮੈਂ ਜੀ ਚੋਣ ਕਮਿਸ਼ਨਰ ਸਾਹਿਬ ਨੂੰ ਮਿਲਿਆ ਸੀ, ਉਹਨਾਂ ਨੇ ਪੂਰਾ ਭਰੋਸਾ ਦਿਵਾਇਆ, ਜੋ ਕਿ ਉਰੇ ਅਫਸਰਾਂ ਤੋਂ ਪਤਾ ਲੱਗਿਆ ਕਿ ਇਹਨਾਂ ਨੇ ਪਰਚਾ ਦਿੱਤਾ, ਪਰਚਾ ਦਿੱਤਾ ਗੋਲਮੋਲ। ਇਸ ਦੇ ਵਿੱਚ ਮੇਰੀ ਕੋਈ ਸੰਤੁਸ਼ਟੀ ਨਹੀਂ, ਜੋ ਕਿ ਉੱਥੇ ਜਿਨ੍ਹਾਂ ਨੇ ਵੀ ਕੋਈ ਧੱਕੇਸ਼ਾਹੀ ਕਰੀ ਹੈ ਉਹਨਾਂ ਤੇ ਬਾਈ ਨੇਮ ਪਰਚਾ ਹੋਵੇ। ਅਗਰ ਜੇ ਨਹੀਂ ਪਰਚਾ ਹੋਇਆ ਤਾਂ ਮੈਂ ਹਾਈ ਕੋਰਟ ਜਾਊਂਗਾ। ਜਦ
ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੈ? ਪੰਜ ਤਾਰੀਖ ਨੂੰ ਪਤਾ ਲੱਗੇਗਾ ਕੋਈ ਧਰਨਾ ਦੇ ਰਹੇ ਹੋ।
ਅਗਲਾ ਐਕਸ਼ਨ ਇਹ ਹੈ ਸਾਡਾ, ਪੰਜ ਤਰੀਕ ਨੂੰ ਅਸੀਂ ਬਲ- ਬਲਾਕ ਪੱਧਰ ਤੇ ਜੋ ਕਿ ਸਾ- ਸਾਡੀ ਭੈਣ ਬੀਬੀ ਵਨਿੰਦਰ ਕੌਰ ਜੀ ਲੂੰਬਾ, ਉਹਨਾਂ ਦੀ ਅਗਵਾਈ ਹੇਠ ਧਰਨਾ ਦੇਵਾਂਗੇ। ਅਗਰ ਜੇਕਰ ਫਿਰ ਵੀ ਨਾ ਸੁਣਵਾਈ ਹੋਈ, ਅਸੀਂ ਜ਼ਿਲ੍ਹਾ ਪੱਧਰ ਤੇ ਧਰਨਾ ਦੇਵਾਂਗੇ। ਅਗਰ ਜੇਕਰ ਫਿਰ ਵੀ ਨਾ ਸਾਡੀ ਸੁਣਵਾਈ ਹੋਈ, ਅਸੀਂ punjab ਲੈਵਲ ਤੇ ਧਰਨਾ ਦੇਵਾਂਗੇ। ਅਸੀਂ ਪਿੱਛੇ ਨਹੀਂ ਹਟਾਂਗੇ, ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦਵਾ ਕੇ ਹਟਾਂਗੇ।
ਮੈਂ ਸਮਝਦੀ ਹਾਂ ਸੰਗੀਨ ਮਸ- ਮਸਲਾ, ਉਹਦੇ ਬਾਰੇ ਮੈਂ ਗੱਲ ਕਰਨ ਲੱਗੀ ਹਾਂ। ਚੌਵੀ ਤਰੀਕ ਨੂੰ ਪਾਤੜਾਂ ਨਗਰ ਕੌਂਸਲ ਦੀ ਗਿਆਰਾਂ ਨੰਬਰ ਵਾਰਡ ਦੀ ਇੱਕ ਬਾਈਪੋਲ ਸੀ। ਉਹਦੇ ਵਿੱਚ ਜਿਹੜਾ ਕਾਂਗਰਸੀ ਵਰਕਰਾਂ ਨੇ, ਪ੍ਰਸ਼ਾਸਨ ਨੇ, ਪੁਲਿਸ ਨੇ ਮਿਲ ਕੇ ਅੱਧਾ ਪੌਣਾ ਘੰਟਾ ਜਿਹੜੀ ਵੋਟਾਂ ਆਪ ਪਾਈਆਂ ਨੇ, ਉਹਦੀ ਇੱਕ ਵੀਡੀਓ ਆ ਜਿਹੜੀ ਸਾਡੇ ਕੋਲੇ ਆ। ਅਸੀਂ ਉਸੇ ਦਿਨ ਤੋਂ ਦੂਸਰੇ ਦਿਨ ਅਸੀਂ ਦਰਖਾਸਤ ਦਿੱਤੀ ਉੱਥੇ ਡੀਐਸਪੀ ਨੂੰ ਸਾਡੇ ਕੈਂਡੀਡੇਟ ਨੇ, ਅਤੇ ਉਸ ਤੋਂ ਬਾਅਦ ਐਸਐਸਪੀ ਸਾਹਿਬ ਨਾਲ ਵੀ ਅਸੀਂ ਕੋਸ਼ਿਸ਼ ਕੀਤੀ ਗੱਲ ਕਰਨ ਦੀ, ਉਹਨਾਂ ਨੇ ਫੋਨ ਨਹੀਂ ਚੱਕਿਆ। ਡੀਸੀ ਸਾਹਿਬ ਨਾਲ ਕਰੀ, ਤਾਂ ਉਸ ਤੋਂ ਬਾਅਦ ਅਸੀਂ ਇਲੈਕਸ਼ਨ ਕਮਿਸ਼ਨਰ ਕੋਲੇ ਵੀ ਸਾਰੇ ਗਏ ਅਤੇ ਉੱਥੋਂ ਵੀ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਮਿਲਿਆ। ਅਤੇ ਅੱਜ ਵੀ ਅਸੀਂ ਸਾਰੇ ਸਾਡੇ ਜਿਹੜੇ ਸੁਰਜੀਤ ਸਿੰਘ ਰੱਖੜਾ ਸਾਡੇ ਦਿਹਾਤੀ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਅਤੇ ਸਾਰੇ ਹੀ ਅਸੀਂ ਹਲਕਾ ਇੰਚਾਰਜ ਇਕੱਠੇ ਹੋ ਕੇ ਅੱਜ ਡੀ ਸਾਹਿਬ ਨੂੰ ਵੀ ਉਹ ਸੀਡੀ ਦੇ ਕੇ ਆਏ ਹਾਂ। ਅਤੇ ਹੁਣ ਇਸ ਤੋਂ ਅੱਗੇ ਅਜੇ ਤੱਕ ਚੌਵੀ ਤਰੀਕ ਦਾ ਇਹ ਵਾਕਾ, ਅੱਜ ਦੋ ਤਰੀਕ ਹੋ ਗਈ ਆ, ਦੋ ਮਾਰਚ ਹੋ ਗਿਆ, ਤਾਂ ਅਜੇ ਤੱਕ ਕੋਈ ਐਫ ਆਈ ਆਰ ਦਰਜ ਨਹੀਂ ਹੋਈ, ਕੋਈ ਇਲੈਕਸ਼ਨ ਆ ਜਿਹੜੀ ਉਹ ਰੱਦ ਨਹੀਂ ਹੋਈ। ਅਤੇ ਅਸੀਂ ਹੁਣ ਚਾਰ ਤਰੀਕ ਤੱਕ ਆ ਜਿਹੜਾ ਇਹ ਅਲਟੀਮੇਟਮ ਦਿੱਤਾ, ਜੇ ਕੋਈ ਕਾਰਵਾਈ ਨਾ ਹੋਈ ਤਾਂ ਪੰਜ ਤਰੀਕ ਨੂੰ ਅਸੀਂ ਸਾਰਾ ਸਮੁੱਚਾ ਜ਼ਿਲ੍ਹਾ ਪਟਿਆਲਾ ਸਰਜੀਤ ਸਿੰਘ ਰੱਖੜਾ ਜੀ ਸਾਡੇ ਦਿਹਾਤੀ ਪ੍ਰਧਾਨ, ਉਹਨਾਂ ਦੀ ਅਗਵਾਈ ਦੇ ਥੱਲੇ ਅਸੀਂ ਸਾਰੇ ਹਲਕਾ ਇੰਚਾਰਜ ਆਪਣੇ ਕੌਂਸਟੀਚੁਐਂਸੀ ਦਾ ਅਸੀਂ ਪੂਰਾ ਇਕੱਠ ਕਰਕੇ ਐਸ ਡੀ ਐਮ ਦੇ ਦਫ਼ਤਰ ਦੇ ਅੱਗੇ ਧਰਨਾ ਦੇਵਾਂਗੇ।
ਪੁਲਿਸ ਵੱਲੋਂ ਜੀ ਉਹਦੇ 'ਚ ਜਿਹੜੀ ਗਿਆਰਾਂ ਨੰਬਰ ਵਾਰਡ 'ਚ ਚੌਵੀ ਤਰੀਕ ਨੂੰ ਇਲੈਕਸ਼ਨ ਹੋਈ ਸੀਗੀ, ਉਹਦੇ ਵਿੱਚ ਬੂਥ ਨੰਬਰ ਵੀਹ 'ਚ ਇੱਕ ਵੀਡੀਓ ਵਾਇਰਲ ਕੀਤੀ ਗਈ ਸੀਗੀ, ਜਿਹਦੇ ਆਧਾਰ 'ਤੇ ਜਿਹੜਾ ਸਾਨੂੰ ਉੱਪਰੋਂ ਲਿਖ ਕੇ ਆਇਆ ਸੀ ਵੀ ਜਿਹੜੇ ਵੀਡੀਓ 'ਚ ਬੰਦੇ ਦਿਖਦੇ ਨੇ, ਪਟਿਆਲੇ ਤੋਂ ਹੀ ਆਇਆ ਜੀ ਸੀਨੀਅਰ ਅਫਸਰਾਂ ਵੱਲੋਂ, ਵੀ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਜਾਵੇ।
ਕਿੱਥੋਂ ਲਿਖ ਕੇ ਆਇਆ ਸਰ? ਹੂੰ ਹੂੰ
ਸੋ ਉਹਨਾਂ ਦੇ ਖਿਲਾਫ ਮੁਕੱਦਮਾ ਨੰਬਰ ਇਕਵੰਜਾ ਦਰਜ ਰਜਿਸਟਰ ਕੀਤਾ ਜਾ ਚੁੱਕਾ ਹੈ।
ਅਬਾਊਟ ਕਿੰਨੇ ਕੁ ਬੰਦੇ ਦਿਖਦੇ ਆ ਵੀਡੀਓ 'ਚ?
ਇਹਦੇ ਵਿੱਚ ਵਾਇਰਲ ਹੋਈ ਵੀਡੀਓ ਵਿੱਚ ਜਿੰਨੇ ਵੀ ਬੰਦੇ ਹੋਣਗੇ ਉਹਦੀ ਪੜ- ਸ਼ਨਾਖਤ ਕੀਤੀ ਜਾ ਰਹੀ ਹੈ। ਜਦੋਂ ਸ਼ਨਾਖਤ ਹੋਊਗੀ ਉਸ ਤੋਂ ਬਾਅਦ ਉਹ ਸਾਰਾ ਇਹਦਾ ਜਿਹੜਾ ਹੈ ਸਾਹਮਣੇ ਲਿਆਂਦਾ ਜਾਊਗਾ।
ਇਹ ਜਿਹੜੇ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰੀ ਹੈ, ਇਹ ਚੋਣ ਕਮਿਸ਼ਨ ਦੇ ਕੋਈ ਹੁਕਮ ਆਏ ਹੈ?
ਵੀ ਸਾਡੇ ਵੱਲੋਂ ਤੇ ਉੱਪਰੋਂ ਸੇ ਸਾਡੇ ਅਫਸਰਾਂ ਵੱਲੋਂ ਹੀ ਹੁਕਮ ਆਇਆ, ਬਾਕੀ ਉਹਨਾਂ ਨੂੰ ਚੋਣ ਕਮਿਸ਼ਨ ਵੱਲੋਂ ਕੋਈ ਆਇਆ ਹੋਵੇ ਆਪਾਂ ਕਿਹਾ ਨਹੀਂ ਜਾ ਸਕਦਾ।
ਤੇ ਹਜੇ ਕੋਈ ਗ੍ਰਿਫਤਾਰੀ ਇਹਨਾਂ 'ਚੋਂ?
ਹਾਲੇ ਸ਼ਨਾਖਤ ਚੱਲ ਰਹੀ ਹੈ, ਪੜਤਾਲ ਚੱਲ ਰਹੀ ਹੈ ਅਤੇ ਸ਼ਨਾਖਤ ਚੱਲ ਰਹੀ ਹੈ।
ਪਾਤੜਾਂ ਤੋਂ ਸਤਪਾਲ ਗਰਗ ਦੀ report, A T V news. Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਵੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।